ਅੱਜ ਆਪਾਂ ਤੁਹਾਨੂੰ ਬਣਾ ਕੇ ਵਿਖਾਵਾਂਗੇ ਬੱਚਿਆਂ ਦੇ ਟੁੱਟੇ ਹੋਏ ਖਿਡੌਣਿਆਂ ਤੋਂ ਬਹੁਤ ਸੋਹਣੀ ਚੀਜ਼। ਪਹਿਲਾਂ ਇੱਕ ਗੱਤਾ ਲੈ ਲੈਣਾ, ਫਿਰ ਉਸੇ ਖਿਡੌਣੇ ਵਿੱਚੋਂ ਗਰਾਰੀ ਨਿਕਲੇਗੀ ਇੱਕ ਛੋਟੀ ਤੇ ਵੱਡੀ, ਟਾਇਰਾਂ ਨਾਲ ਲੱਗੀ ਹੁੰਦੀ। ਉਹ ਗਰਾਰੀ ਨੂੰ ਆਪਾਂ ਨਵੀਂ ਤਾਰ 'ਤੇ ਫੈਵੀਕਵਿਕ ਨਾਲ ਜੋੜ ਦੇਣਾ। ਫਿਰ ਉਸੇ ਗਰਾਰੀ ਦੇ ਹਿਸਾਬ ਨਾਲ ਆਪਾਂ ਨਾ ਜਿਹੜਾ ਗੱਤਾ ਲਿਆ, ਉਹਦੇ ਵਿੱਚ ਆਪਾਂ ਨਾ ਇੱਥੇ ਕੱਟ ਕਰ ਦੇਣਾ ਤਾਂ ਕਿ ਆਪਣੀ ਗਰਾਰੀ ਨਾ ਅੜੇ ਨਾ। ਠੀਕ ਹੈ, ਇਹਦੇ ਸਾਈਡਾਂ 'ਤੇ ਜਿਹੜੀ ਸਟ੍ਰੋਕ ਹੁੰਦਾ, ਪਾਈਪ ਕਹਿ ਦਿੰਦੇ ਜੂਸ ਪੀ, ਉਹਦੇ ਟੋਟੇ ਕੱਟ ਕੇ ਦੋਨਾਂ ਸਾਈਡ 'ਤੇ ਨੇ ਤਾਂ ਕਿ ਜਿਹੜੀ ਆਪਣੀ ਗਰਾਰੀ ਵਿੱਚ ਆਰਾਮ ਨਾਲ ਘੁੰਮ ਸਕੇ। ਉਸੇ ਟਾਇਰ ਨਾਲ ਲਾ ਆਪਾਂ ਇਹਨਾਂ ਨੂੰ। ਗਲੂ ਗਨ ਹੋਵੇ ਤੁਹਾਡੇ ਕੋਲ, ਗਲੂ ਨਾਲ ਜੋੜ ਦੇਣਾ, ਨਹੀਂ ਤਾਂ ਤੁਸੀਂ ਕਿਸੇ ਵੀ ਫੈਵੀਕਵਿਕ ਨਾਲ ਵੀ ਇਹਨੂੰ ਜੋੜ ਸਕਦੇ। ਇਹਨੂੰ ਅੱਛੀ ਤਰ੍ਹਾਂ ਗਲੂ ਲਾ ਕੇ ਅਗਲੇ ਪਿਛਲੇ ਦੋਨੇ ਟਾਇਰ ਲਾ ਦੇਣੇ। ਤੁਸੀਂ ਨਾ ਵੀਡੀਓ ਮੇਰੀ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਪਲੀਜ਼ ਬਾਈ ਸਾਰੇ। ਤੇ ਉਸੇ 'ਚ ਹੀ ਮੋਟਰ ਨਿਕਲੀ ਹੋਊਗੀ, ਨਹੀਂ ਤਾਂ ਛੋਟੀ ਜਿਹੀ ਮੋਟਰ ਇਹ 10 ਰੁਪਏ ਦੀ, 15 ਰੁਪਏ ਦੀ ਬਾਜ਼ਾਰੋਂ ਮਿਲ ਜਾਂਦੀ। ਇਹ ਮੋਟਰ ਇਹਨੂੰ ਵੀ ਗਲੂ ਗਨ ਨਾਲ ਇਸ ਤਰ੍ਹਾਂ ਕਰ ਦੇਣਾ। ਇਹਦੇ 'ਚੋਂ ਹੁਣ ਆਪਾਂ ਤਿੰਨ ਤਾਰਾਂ ਇਹ ਨਿਕਾਲਾਂਗੇ ਪੁੱਠੇ ਸਿੱਧੇ ਵਾਸਤੇ। ਠੀਕ ਹੈ, ਕਾਲੀ ਇਹਦੀ ਗਰਾਊਂਡ ਹੁੰਦੀ ਆ ਤੇ ਹਰੀ ਤੇ ਪੀਲੀ ਪੁੱਠੇ ਸਿੱਧੇ ਚੱਕਰ ਹੁੰਦੇ ਆ। ਫਿਰ ਇਸ ਤਰ੍ਹਾਂ ਪਿੱਛੇ ਆਪਾਂ ਸ਼ੋ ਪਾਰੋ ਇਹਦੇ ਲਾ ਦਾ ਬੰਪਰ ਟਾਈਪ ਜਿਹਾ ਦੇਖਣ ਨੂੰ ਲੱਗੇ ਆ। ਫਿਰ ਛੋਟੇ ਛੋਟੇ ਗੱਤੇ ਦੇ ਦੋ ਹੋਰ ਪੀਸ ਲਾ ਕੇ, ਜਿੱਦਾਂ ਦੇ ਵੀ ਤੁਹਾਨੂੰ ਡਿਜ਼ਾਈਨ ਦੀ ਗੱਡੀ ਵਧੀਆ ਲੱਗਦੀ ਆ, ਉਸ ਹਿਸਾਬ ਨਾਲ ਤੁਸੀਂ ਬਣਾ ਸਕਦੇ ਹੋ। ਮੈਂ ਇਹਨੂੰ ਫੈਵਿਕ ਨਾਲ ਇੱਦਾਂ ਜੋੜਤਾ। ਤੇ ਸਾਰੀ ਵੀਡੀਓ ਤੁਸੀਂ ਧਿਆਨ ਨਾਲ ਵੇਖਣੀ ਆ ਪੂਰੀ ਫੁੱਲ, ਫਿਰ ਦੇਖਿਓ ਲਾਸਟ ਵਿੱਚ ਕਿੰਨੀ ਸੋਹਣੀ ਚੀਜ਼ ਬਣਾ ਕੇ ਤੁਹਾਨੂੰ ਮੈਂ ਦਿਖਾਨਾ। ਇੱਕ ਟੁੱਟੇ ਆਪ ਤੇ ਬੱਚਿਆਂ ਨੂੰ ਫਿਰ ਅੱਗੇ ਵਾਸਤੇ ਬਣਾ ਕੇ ਦੇ। ਹੁਣ ਆਪਾਂ ਬਣਾਵਾਂਗੇ ਇਹਦਾ ਰਿਮੋਟ, ਤੇ ਉਹਦੇ ਵਾਸਤੇ ਸਿਲਵਰ ਤਾਰ ਵਿੱਚੋਂ ਨਾ ਦੀਆਂ ਤਾਰਾਂ ਕੱਢ ਲਾਂ। ਤਾਰਾਂ ਛਿੱਲ ਕੇ ਨਾ ਵਿੱਚੋਂ ਕੱਲੀਆਂ ਤਾਰਾਂ ਚਾਹੀਦੀਆਂ ਆਪਾਂ ਨੂੰ। ਦੋਨਾਂ ਵਿੱਚੋਂ ਕੱਲੀਆਂ ਸਿਲਵਰ ਦੀਆਂ ਤਾਰਾਂ ਕੱਢ ਲਾਂਗੇ ਆਪਾਂ। ਇਹਨੂੰ ਬੜੇ ਧਿਆਨ ਨਾਲ ਕਰ, ਜਾਂ ਚਾਕੂ ਜੋ ਵੀ ਵਰਤਦੇ ਹੋ ਤੁਸੀਂ, ਹੱਥ 'ਤੇ ਨਾ ਲੱਗ ਜੇ। ਇਹਨੂੰ ਮੋੜ ਲੈਣਾ ਟਾਈਪ 'ਚ। ਤੇ ਫਿਰ ਆਪਾਂ ਦੇਵਾਂਗੇ ਇਹਨੂੰ ਪਿੱਛੇ ਮੋੜ ਕੇ ਤੇ ਇਹਨੂੰ ਇੱਕ ਹੋਰ ਲਵਾਂ ਵਾਸਤੇ ਇਹਦਾ ਬਣਾਵਾਂਗੇ ਮੋਟਰ। ਉਹਦੇ 'ਚ ਇੱਕ ਮੋਰੀ ਕੱਢ ਕੇ ਇੱਕ ਸੈਂਟਰ 'ਚ ਤਾਰ ਪਾ ਦੇਣੀ ਆਪਣੀ, ਇਹ ਹੋਏਗੀ ਕਾਮਨ।
ਇਸ ਤਰ੍ਹਾਂ ਹੀ ਹੋਰ ਤਾਰ ਕੇ ਆਪਾਂ you shape 'ਚ ਉੱਤੋਂ ਦੀ ਲਾ ਦੇਣਾ ਇਹਨੂੰ। ਫਿਰ ਆਪਾਂ ਅੱਛੀ ਤਰ੍ਹਾਂ ਫੈਵਿਕ ਨਾਲ ਜੋੜ ਦਾਂਗੇ। ਵੀਡੀਓ ਸਾਰੀ ਵੇਖਿਆ ਕਰੋ ਤੇ ਸ਼ੇਅਰ, ਲਾਈਕ ਕਰਿਆ ਕਰੋ। ਇੱਕ ਵਾਰ ਮੇਰਾ ਟਾਈਮ ਨਹੀਂ ਵੀਰੇ ਹੁੰਦਾ ਪਿਆ, ਤੁਹਾਡੇ ਭਰਾਵਾਂ ਦੀ ਸਪੋਰਟ ਨਾਲ ਹੀ ਸਾਰਾ ਕਰਨਾ। ਤੁਸੀਂ ਮੇਰਾ ਵਾਚ ਟਾਈਮ, ਸਬਸਕ੍ਰਾਈਬਰ ਤੁਸੀਂ ਦੇਖਦੇ ਹੋ, ਕੁਛ ਵੀ ਨਹੀਂ ਹੈ। ਤੁਸੀਂ ਸਾਰਾ ਕਰੋਗੇ ਤਾਂ ਯਾਰ ਆਪਣੇ ਹੋਰ ਵੀ ਮੇਰਾ ਅੱਗੇ ਚੈਨਲ ਮੋਨੋਟਾਈਜ਼ ਹੋ ਜਾਊਗਾ ਤੁਹਾਡੇ ਭਰਾਵਾਂ ਦੀ ਥੋੜ੍ਹੀ ਥੋੜ੍ਹੀ ਸਪੋਰਟ ਨਾਲ। ਇਸ ਤਰ੍ਹਾਂ ਖਾਲੀ ਬੋਤਲ ਦਾ ਢੱਕਣ ਲੈ ਲੈਣਾ ਆਪਾਂ, ਢੱਕਣ ਮੋਰੀਆਂ ਦੋ ਕੱਢ ਲੈਣੀਆਂ। ਬਿਲਕੁਲ ਵੇਸਟ ਚੀਜ਼ਾਂ ਤੋਂ ਤੁਹਾਨੂੰ ਬਣਾ ਕੇ ਵਿਖਾਊਂਗਾ, ਜਿਹੜੀਆਂ ਮਤਲਬ ਬਿਲਕੁਲ ਲੋ ਪ੍ਰਾਈਸ ਵਿੱਚ ਘਰੇ ਆਪਣੇ ਆਪ ਨੂੰ ਚੀਜ਼ਾਂ ਮਿਲ ਜਾਣ ਉਹਨਾਂ ਨਾਲ, ਤੇ ਬੱਚੇ ਵਧੀਆ ਇੰਜੋਏ ਵੀ ਕਰਨਗੇ। ਇੰਨਾ ਆਪਾਂ ਜ਼ਿਆਦਾ ਖਰਚ ਕਰਨਾ, ਬਿਨਾਂ ਖਰਚੇ। ਇੱਕ ਤਾਰ ਇੱਦਾਂ ਪਾ ਲਈ, ਇੱਕ ਆਪਾਂ ਹੋਰ ਤਾਰ ਪਾ ਲਈ, ਦੋਨੇ ਤਾਰਾਂ ਪਾ। ਤੇ ਮੇਰੇ ਫੇਸ਼ੀਅਲ ਵੇਖਦੇ ਆ ਤੇ ਉਹ ਵੀ ਵੇਖਦੇ ਆ ਤੇ ਕਿਸੇ ਤੁਸੀਂ ਮੇਰੀਆਂ ਵੀਡੀਓ ਵੇਖਿਆ ਕਰੋ, ਉਹਨੂੰ ਸ਼ੇਅਰ ਕਰੋ। ਆਪਾਂ ਅੱਗੇ ਗੱਲ ਕਰਦੇ ਹਾਂ। ਇੱਕ ਪੀਲੀ ਤਾਰ ਇੱਕ ਇਹਦੇ ਨਾਲ ਲਾ ਲੈਣੀ ਆ, ਇੱਕ ਪੀਲੀ ਇੱਕ ਹੋਰ ਤਾਰ ਲੈ ਕੇ ਇਸ ਤਰ੍ਹਾਂ ਹੀ ਦੂਸਰੇ ਲਾ ਦੇਣੀ, ਦੋ ਟੋਟੇ ਲੈ ਕੇ ਤਾਰਾਂ ਦੇ, ਠੀਕ ਹੈ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਕਰ ਦੇਣਾ ਤਾਂ ਕਿ ਹਿੱਲੇ ਨਾ। ਆਪਣੀ ਲਾਲ ਤੇ ਪੀਲੀ ਦੋਨੇ ਤਾਰਾਂ ਲੱਗ ਗਈਆਂ, ਠੀਕ ਹੈ। ਹੁਣ ਇਹਦੇ ਆ ਸੈਂਟਰ ਵਿੱਚ ਆਪਾਂ ਇੱਕ ਹੋਰ ਪਾਵਾਂਗੇ, ਠੀਕ ਹੈ। ਇਹਨੂੰ ਵੀ ਆਪਾਂ ਅੱਛੀ ਤਰ੍ਹਾਂ ਫੈਵਿਕਵਿਕ ਨਾਲ ਜੋੜ ਦਾਂਗੇ। ਜੇ ਕੋਈ ਨਾ ਸਮਝ, ਤੁਸੀਂ ਕਮੈਂਟਾਂ ਵਿੱਚ ਪੁੱਛ ਸਕਦੇ ਹੋ ਸਾਰਾ। ਇੱਥੇ ਆਪਾਂ ਮੋਰੀ ਕੱਢ ਦਾਂਗੇ। ਮੋਰੀ ਕੱਢ ਕੇ ਇੱਥੇ ਆਪਾਂ ਉਹ ਢੱਕਣ ਨੂੰ ਇੱਥੇ ਇਹਦੇ ਪਾਈਪ ਪਾ ਕੇ ਇਹਦੇ ਨਾਲ ਆਪਾਂ ਇੱਥੇ ਫਿਕਸ ਕਰ ਦਾਂਗੇ। ਫੈਵਿਕਵਿਕ ਵੀ ਬੜੇ ਧਿਆਨ ਨਾਲ ਲਾਉਣੀ, ਹੱਥ ਨੂੰ ਬਹੁਤ ਲੱਗ ਜਾਂਦੀ ਹੁੰਦੀ ਆ। ਤੇ ਦੋ ਛੋਟੀਆਂ ਛੋਟੀਆਂ ਨਾਲ ਮੋਰੀਆਂ ਕੱਢਾਂਗੇ, ਤਾਰਾਂ ਇਹਦੇ ਵਿੱਚੋਂ ਦੀ ਕੱਢਾਂਗੇ, ਜਿਹੜੀ ਲਾਲ ਤੇ ਆਪਾਂ ਪੀਲੀ ਲਾਈ ਹੋਈ ਆ। ਇਸ ਤਰ੍ਹਾਂ ਇਹਨੂੰ ਧਿਆਨ ਨਾਲ ਪਾਈਪ ਦੇ ਵਿੱਚੋਂ ਲਾ ਦੇਣਾ। ਆਹ ਦੇਖੋ, ਆਹ ਠੀਕ, ਇੱਥੇ ਆ ਗਈਆਂ ਆਪਣੀਆਂ ਦੋਨੇ ਤਾਰਾਂ। ਫਿਰ ਇੱਕ ਆਪਾਂ ਲੰਮੀ ਤਾਰ ਦਾ ਥੋੜ੍ਹਾ ਪੀਸ ਲਵਾਂਗੇ, ਉਹਨੂੰ ਤਾਂ ਆਪਾਂ ਲਾ ਦਾਂਗੇ ਇੱਥੇ ਹੱਥ ਲੜਾ, ਜਿਹੜੇ ਆਪਾਂ ਇੱਕ ਲਾਈ ਸੀ ਸਿੰਗਲ ਤਾਰ ਉਹਦੇ ਨਾਲ, ਜਿਹੜੀ ਐਲ ਟਾਈਪ ਬਣਾ ਕੇ ਲਾਈ ਸੀ, ਇੱਕ ਤਾਰ ਨੂੰ ਯੂ ਨਾਲ ਲਾ ਦਾਂਗੇ। ਠੀਕ, ਤੇ ਲਵਾਂਗੇ ਆਪਾਂ ਬੈਟਰੀ ਦਾ ਇਹ ਕਵਰ। ਇਹ ਆਮ ਹੀ ਆਪਾਂ ਨੂੰ ਮਿਲ ਜਾਂਦਾ, 9 ਵਾਟ ਦੀ ਬੈਟਰੀ ਨੂੰ ਚਲਾਉਣ ਵਾਸਤੇ ਚਾਹੀਦਾ ਹੁੰਦਾ। ਇਹਨੂੰ ਆਪਾਂ ਟੇਪ ਕਰ ਦਾਂਗੇ, ਠੀਕ ਹੈ। ਆਹ ਜਿਹੜੀਆਂ ਦੋ ਤਾਰਾਂ, ਇਹ ਆਪਾਂ ਦਾ ਜਿਹੜਾ ਬਣਾਇਆ ਉਹਦੀ ਮੋਰੀ ਕੱਢ ਕੇ ਅੱਗੇ ਕਰ ਦਾਂਗੇ। ਤਾਰਾਂ ਜਾਣਗੀਆਂ ਆਪਣੇ ਗੱਡੀ ਨੂੰ। ਇਹਨੂੰ ਥੋੜ੍ਹੀ ਜਿਹੀ ਗਲੂ ਗਨ ਲਾ ਕੇ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਟਾਈਟ ਕਰ ਦਾਂਗੇ। ਜੇ ਗਲੂ ਗਨ ਮਤਲਬ ਕਿ ਲੈਣੀ ਹੋਵੇ, 200-250 ਰੁਪਏ ਦੀ ਅੱਛੀ ਵਧੀਆ ਕੰਪਨੀ ਦੀ ਬਾਜ਼ਾਰੋਂ ਮਿਲ ਜਾਂਦੀ। ਮੈਂ ਕਹਿੰਦਾ ਵੀ ਰੱਖਣੀ ਚਾਹੀਦੀ ਘਰੇ। ਹੁਣ ਜਿੱਦਾਂ ਕਿ ਬੱਚਿਆਂ ਨੂੰ ਛੁੱਟੀਆਂ, ਛੋਟੇ ਛੋਟੇ ਪ੍ਰੋਜੈਕਟ ਬਣਾਉਣੇ, ਤੁਸੀਂ ਜੁੜੇ ਰਹੋ, ਮੈਂ ਤੁਹਾਨੂੰ ਇਸ ਤਰ੍ਹਾਂ ਹੀ ਪ੍ਰੋਜੈਕਟ ਦਊਂਗਾ। ਤੇ ਆਹ ਜਿਹੜੀਆਂ ਦੋ ਤਾਰਾਂ ਨਾ, ਇਹ ਆਪਾਂ ਇਹਨਾਂ ਨਾਲ ਲਵਾਤੀਆਂ ਮੋਟਰ ਦੀ ਤਾਰ ਨਾਲ, ਠੀਕ ਹੈ। ਦੋ ਲਾਈਆਂ ਆਪਾਂ ਮੋਟਰ ਦੀਆਂ ਤਾਰਾਂ ਨਾਲ, ਇਹਦੇ ਨਾਲ ਜੋੜਤੀਆਂ। ਹੁਣ ਆਪਾਂ ਇਹਨੂੰ ਲਾ ਦਾਂ 9 ਵਾਟ ਦੀ ਬੈਟਰੀ ਨੂੰ ਇੱਥੇ ਲਾ ਦਾਂਗੇ। ਇੱਦਾਂ ਦੇ ਹੋਰ ਵੀ ਪ੍ਰੋਜੈਕਟ ਸਿੱਖਣ ਲਈ ਜਾਂ ਘਰ ਤੇ ਦੁਕਾਨ ਦੀ ਚੋਰੀ ਨੂੰ ਰੋਕਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।